ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਇਸ ਟਾਈਮ ਬਾਈ ਆਪਾਂ ਗੁਰਪ੍ਰੀਤ ਪ੍ਰਾਈਮ ਐਗਰੀ ਟਰੈਕਟਰ ਵਾਲੇ ਵੀਰ ਕੋਲੇ ਖੜੇ ਆ, ਤੇ ਜੇ ਗੱਲ ਕਰੀਏ, ਇੱਕ ਬਾਈ ਦੀ ਡਰਾ ਸਕੀਮ ਚੱਲੀ ਜਾਂਦੀ ਆ ਬੁੱਕ ਇਨ ਵਿਨ ਤੇ, ਬਹੁਤ ਸੋਹਣੀ ਡਰਾ ਸਕੀਮ ਚੱਲੀ ਜਾਂਦੀ ਆ, ਜਿਹਦੇ 'ਚ ਕਿ ਗਿਣਤੀ ਦਾ ਸਮਾਂ ਬਾਕੀ ਰਹਿ ਗਿਆ। ਜੇ ਆਪਾਂ ਬਾਈ ਰੂਟਾਵੇਟਰ ਬੁੱਕ ਕਰਵਾਉਣੇ ਆ ਬੁੱਕ ਇਨ ਵਿਨ, ਤੇ ਨਾਲ ਉਹਦੇ 'ਚ ਆਪਾਂ ਦਸ ਇਨਾਮ ਕੱਢਣੇ ਆ, ਹਨਾ ਬਾਈ, ਬੁੱਕ ਕਰਵਾਉਣ ਤੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਹੜੇ ਵੀ ਵੀਰ ਬਾਈ ਇਸ ਟਾਈਮ ਆਪਣੇ ਕੋਲੇ ਬੁਕਿੰਗ ਕਰਾਉਣਗੇ, ਪੰਦਰਾਂ ਜੁਲਾਈ ਤੱਕ ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ, ਉਹਨਾਂ ਸਾਰਿਆਂ ਦੇ ਵਿੱਚੋਂ ਆਪਾਂ ਦਸ ਵੀਰਾਂ ਨੂੰ ਇਨਾਮ ਦੇਣੇ ਨੇ।
ਹੂੰ ਹੂੰ
ਉਹ ਕਿਸਮਤ ਆ ਵੀ ਜਾਂਦੇ ਕਿਹਦੇ ਕੋਲੇ ਨੇਗੇ।
ਕਿਹਦੇ ਕੋਲੇ ਨੇ? ਪਹਿਲਾ ਇਨਾਮ ਕਿਹੜਾ ਬਾਈ ਉਹਦੇ 'ਚ ਆਪਾਂ?
ਹਾਂ, ਪਹਿਲਾ ਇਨਾਮ ਇਹਦੇ ਵਿੱਚ ਬਈ ਹੈਗਾ ਇਸੂਜ਼ੂ ਡੀ-ਮੈਕਸ। ਜੇ ਡੀ-ਮੈਕਸ ਨਹੀਂ ਲੈਣਾ, ਇਹ ਗੱਡੀ ਹੈਗੀ ਜਿਹੜੀ, ਜੇ ਨਹੀਂ ਲੈਣੀ ਤਾਂ ਛਪੰਜਾ ਵੀਹ New holland ਦਾ ਜਿਹੜਾ ਟਰੈਕਟਰ ਆਉਂਦਾ ਫੋਰ ਬਾਈ ਫੋਰ ਦੇ ਵਿੱਚ, ਤੁਸੀਂ ਉਹ ਲੈ ਸਕਦੇ ਹੋਗੇ।
ਠੀਕ ਆ। ਹੂੰ ਹੂੰ ਬੁਕਿੰਗ ਕਰਵਾਉਣ ਵਾਲਾ ਨੰਬਰ ਬੋਲ ਦਈਏ ਬਾਈ, ਹਨਾ, ਇੱਕ ਵਾਰੀ।
ਪਚਾਸੀ ਪੰਜ ਸੌ ਅਠਾਸੀ ਬਾਈ ਪੈਂਤੀ ਜ਼ੀਰੋ ਦਸ, ਇਸ ਨੰਬਰ ਦੇ ਉੱਤੇ ਤੁਸੀਂ ਪੇਮੈਂਟ ਕਰਕੇ ਇਸੇ ਤੇ ਹੀ ਤੁਸੀਂ ਸਕਰੀਨਸ਼ਾਟ WhatsApp ਤੇ ਭੇਜ ਦੇਣਾ ਤੇ ਆਪਣਾ ਨਾਮ, ਐਡਰੈਸ, ਫੋਨ ਨੰਬਰ, ਡਿਟੇਲ ਸਾਰੀ ਭੇਜ ਦੇਣੀ ਆ, ਤੇ ਤੁਹਾਨੂੰ ਜਿਹੜੀ ਬੁਕਿੰਗ ਦੀ ਰਸੀਦ ਹੈਗੀ ਉਹ ਤੁਹਾਨੂੰ ਤੁਹਾਡੇ ਨੰਬਰ ਤੇ ਹੀ ਪ੍ਰਾਪਤ ਹੋ ਜਾਊਗੀ।
ਹੂੰ ਠੀਕ ਆ ਬਾਈ। ਹੂੰ ਹੂੰ
ਮੰਨ ਲਓ ਤੁਹਾਨੂੰ ਇਹ ਕੋਈ ਇਨਾਮ ਨਹੀਂ ਨਿਕਲਦਾ, ਸਪੋਜ਼ ਕਰੋ, ਠੀਕ ਹੈ, ਜਿਨ੍ਹਾਂ ਨੂੰ ਇਨਾਮ ਨਿਕਲ ਗਿਆ ਤਾਂ ਠੀਕ ਹੈ, ਜਿਹਨੂੰ ਇਨਾਮ ਨਹੀਂ ਨਿਕਲਦਾ ਤਾਂ ਕੱਲ ਨੂੰ ਜਦੋਂ ਤੁਸੀਂ ਆਪਣਾ ਰੋਟਾਵੇਟਰ ਸਾਡੇ ਕੋਲੋਂ ਲੈ ਕੇ ਜਾਓਗੇ, ਜਿਹੜਾ ਤੁਸੀਂ ਹੁਣ ਬੁੱਕ ਕਰਵਾਓਗੇ, ਤਾਂ ਤੁਹਾਨੂੰ ਤੁਹਾਡੀ ਪੇਮੈਂਟ ਦੇ ਵਿੱਚੋਂ ਇਹ ਪੇਮੈਂਟ ਮਾਈਨਸ ਕਰਕੇ ਤੁਹਾਡੇ ਤੋਂ ਪੇਮੈਂਟ ਲਈ ਜਾਊਗੀ।
ਸਹੀ ਗੱਲ ਆ ਬਾਈ। ਹਾਂ ਹਾਂ ਹੂੰ ਹੂੰ
ਠੀਕ ਹੈ, ਜੇ ਤੁਸੀਂ ਰੋਟਾਵੇਟਰ ਨਹੀਂ ਲੈਣਾ, ਮੰਨ ਲਓ ਤੁਸੀਂ ਰੋਟਾਵੇਟਰ ਪੁਰਾਣਾ ਕਿਤੋਂ ਲੈ ਲਿਆ, ਤਾਂ ਰੋਟਾਵੇਟਰ ਦੇ ਵਿੱਚ ਲੱਗਣ ਵਾਲਾ ਕੋਈ ਵੀ ਸਮਾਨ ਸਾਡੇ ਤੋਂ ਤੁਸੀਂ ਲੈਣਾਗਾ ਤਾਂ ਤੁਹਾਨੂੰ ਇਸ ਪੇਮੈਂਟ ਇਹ ਜਿਹੜੀ ਤੁਸੀਂ ਕਰੋਗੇ ਐਡਵਾਂਸ ਦੇ ਵਿੱਚ ਬੁਕਿੰਗ, ਤਾਂ ਤੁਹਾਡੀ ਟੋਟਲ ਪੇਮੈਂਟ ਦੇ ਵਿੱਚ ਉਹ ਵੀ ਐਡਵਾਂਸ ਜਿਹੜਾ ਮਾਈਨਸ ਹੋ ਜਾਊਗਾ,
ਠੀਕ ਆ ਬਾਈ। ਹਾਂ ਹੂੰ ਜਾਣੋ ਮੰਨ ਕੇ ਚਲੋ ਵੀ ਬਾਈ ਪੇਮੈਂਟ ਉਹਨਾਂ ਦੀ ਬਕਾਇਦਾ ਖਾਲੀ ਨਹੀਂ ਜਾਂਦੀ, ਵੇਸਟ ਨਹੀਂ ਜਾਂਦੀ, ਤੁਹਾਡੀ ਪੇਮੈਂਟ ਸਾਡੇ ਕੋਲੇ ਰਹੂਗੀ ਜਿਹੜਾ ਤੁਸੀਂ ਸਾਡੇ ਕੋਲੇ।
ਵੇਸਟ ਨਹੀਂ ਜਾਂਦੀ। ਹਾਂ, ਵੇਸਟ ਨਹੀਂ ਜਾਂਦੀ। ਮੰਨ ਲਓ ਕੱਲ ਨੂੰ ਤੁਸੀਂ ਰੋਟਾਵੇਟਰ 'ਚ ਲੱਗਣ ਵਾਲਾ ਤਾਇਓ ਦਾ ਬਲੇਡ ਲੈਂਦੇ ਹੋ, ਹਨਾ, ਤਾਇਓ ਦਾ ਜਾਪਾਨ ਦਾ ਬਲੇਡ ਹਰ ਇੱਕ ਵੀਰ ਜਾਣਦਾ ਜਿਹੜਾ ਰੋਟਾਵੇਟਰ ਚਲਾਉਂਦਾ, ਹਨਾ।
ਹੂੰ ਹੂੰ ਠੀਕ ਆ ਬਾਈ।
ਇਹ ਸਭ ਤੋਂ ਟੌਪ ਕੁਆਲਿਟੀ ਦਾ ਬਲੇਡ ਆ ਸਪਰਿੰਗ ਸਟੀਲ ਦੇ ਵਿੱਚ।
ਠੀਕ ਆ ਵੀਰੇ।
ਜੇ ਤਾਂ ਤੁਸੀਂ ਇਹ ਬਲੇਡ ਲੈਣਾ, ਤੁਹਾਡੀ ਇਹ ਬਲੇਡ ਦੇ ਵਿੱਚ ਵੀ ਤੁਹਾਡਾ ਜਿਹੜਾ ਪੇਮੈਂਟ ਤੁਸੀਂ ਕਰੀ ਆ ਉਹ ਮਾਈਨਸ ਹੋ ਜਾਊਗੀ।
ਹੂੰ ਹੂੰ
ਜੇ ਤੁਸੀਂ ਬੋਰਨ ਸਟੀਲ ਦਾ ਬਲੇਡ ਲੈਣਾਗਾ, ਉਹਦੇ ਵਿੱਚੋਂ ਵੀ ਮਾਈਨਸ ਹੋ ਜੂ।
ਹੂੰ
ਤੇ ਕਈ ਵੀਰਾਂ ਨੂੰ ਲੱਗੂ ਯਾਰ ਵੀ ਪਤਾ ਨਹੀਂ ਬਲੇਡ ਦਾ ਰੇਟ ਅਸੀਂ ਜ਼ਿਆਦਾ ਨਾ ਲਾ ਦਈਏ।
ਹੂੰ
ਇੱਕ ਸੌ ਨੱਬੇ ਵਾਲਾ ਬਲੇਡ ਆ ਜਿਹੜਾ ਉਹ ਤੁਹਾਨੂੰ ਪਊਗਾ ਇੱਕ ਸੌ ਪਚੱਤਰ ਦਾ, ਜਿਹੜਾ ਇੱਕ ਸੌ ਵੀਹ ਰੁਪਏ ਦਾ ਤੁਹਾਨੂੰ ਮਿਲੂਗਾ ਬੋਰਨ ਸਟੀਲ ਦਾ ਬਲੇਡ।
ਹੂੰ ਹਾਂ,
ਤੇ ਮਾਰਕੀਟ ਦੇ ਵਿੱਚੋਂ ਬਲੇਡ ਆ ਜਿਹੜਾ ਇੱਕ ਸੌ ਤੀਹ ਚਾਲੀ ਦੇ ਆਸ-ਪਾਸ ਜਿਹੜਾ ਵਿਕਦਾਗਾ।
ਨਾਲੇ ਉਹ ਚੀਜ਼ 'ਚ ਫਾਇਦਾ ਹੋ ਜਾਊਗਾ, ਨਾਲੇ ਮੰਨ ਕੇ ਚਲੋ ਜੇ ਤੁਸੀਂ ਰੂਟਾਵੇਟਰ, ਹਾਂ, ਕਿਸਮਤ ਅਜਮਾ ਸਕਦੇ, ਰੂਟਾਵੇਟਰ ਬੁਕਿੰਗ ਕਰਵਾਉਣ ਤੇ ਬਾਈ ਵੱਡੇ ਇਨਾਮ ਰੱਖੇ ਗਏ ਆ, ਤੇ ਬੁਕਿੰਗ
ਨਾਲੇ ਕਿਸਮਤ ਅਜਮਾ ਸਕਦੇ ਆ ਜੀ। ਬਿਲਕੁਲ ਬਾਈ, ਮੰਨ ਲਓ ਵੀ ਕਿਸੇ ਦੀ ਵੀ ਪੇਮੈਂਟ ਹੈਗੀ ਜਿਹੜੀ ਉਹ ਖਰਾਬ ਨਹੀਂ ਹੁੰਦੀ, ਵੇਸਟ ਨਹੀਂ ਹੁੰਦੀ।
ਖਰਾਬ ਨਹੀਂ ਜਾਊਗੀ।
ਹਾਂ,
ਕਹਿਣ ਦਾ ਮਤਲਬ ਕਹਿ ਦਈਏ ਪੰਜਾਬੀ 'ਚ ਵੀ ਕੋਈ ਵੀ ਕੂਪਨ ਤੁਹਾਡਾ ਜਿਹੜਾ ਬੁਕਿੰਗ ਕਰਵਾਉਂਦੇ ਹੋ ਖਾਲੀ ਨਹੀਂ ਜਾਂਦੀ ਉਹ।
ਖਾਲੀ ਨਹੀਂ ਜਾਂਦਾ, ਬਿਲਕੁਲ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ। ਧੰਨਵਾਦ ਜੀ।